ਦੀਆਂ ਦੇ ਸ਼ਾਮਦਾਨ ਦੰਦ ਭੇਦ ਤੇ ਚੱਲਣ ਵਾਲੇ ਆਮ ਆਦਮੀ ਪਾਰਟੀ ਦੇ ਲੋਕ ਇਹਨਾਂ ਨੇ ਤਾਂ ਪੰਜਾਬੀਅਤ ਸ਼ਰਮਸਾਰ ਕੀਤੀ ਇੱਕ ਧੀ ਨੂੰ ਰਾਤ ਨੂੰ ਗਲਤ ਰੈਸ਼ਟ ਕੀਤਾ ਪਰ ਮੇਰਾ ਸਿਰ ਝੁਕਦਾ ਕਿਉਂਕਿ ਅਸੀਂ ਮਾਨਯੋਗ ਪੰਜਾਬ ਤੇ ਰਹਿਣਾ ਹਾਈ ਕੋਰਟ ਚ ਮੇਰੇ ਵੱਲੋਂ ਇੱਕ ਕੰਡੀਸ਼ਨ ਪਾਈ ਗਈ ਸੀ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਮੁਖ ਬੁਲਾਰੇ ਦੇ ਕਿ ਜੀ ਮੇਰੀ ਪਾਰਟੀ ਦੇ ਇੱਕ ਲੀਡਰ ਕੰਚਨ ਪ੍ਰੀਤ ਜਿਨੇ ਡੱਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ ਚ ਲੜਾਈ ਲੜੀ ਉਹਨੂੰ ਗਲਤ ਤਰੀਕੇ ਨਾਲ ਅਰੈਸਟ ਕੀਤਾ ਕੋਰਟ ਨੇ ਆਰਡਰ ਪਾਸ ਕੀਤਾ ਸੀ ਉਸੇ ਸਮੇਂ ਕੰਚਨਪੀਤ ਨੂੰ ਪੁਲਿਸ ਕਸਟਡੀ ਚੋਂ ਮੈਜਿਸਟਰੇਟ ਦੀ ਕਸਟਡੀ ਚ ਸ਼ਿਫਟ ਕੀਤਾ ਤੇ ਮੈਜਿਸਟਰੇਟ ਸਾਹਿਬ ਨੂੰ ਕਿਹਾ ਕਿ ਇਹ ਜਿਹੜਾ 111 ਕਿਉਂਕਿ ਕੀਤਾ ਕੀ ਨੌਨ ਬੇਲੇਬਲ ਆਫੈਂਸ ਇੱਕ ਬੇਲੇਬਲ ਪਰਚੇ ਦੇ ਵਿੱਚ ਐਡ ਕੀਤਾ ਸੀ ਸਿਰਫ ਉਹਨੂੰ ਫੜਨ ਲਈਏ ਜਿਹੜਾ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜੱਜਮੈਂਟਸ ਕਹਿੰਦੀਆਂ ਨੇ ਕਿ ਨਹੀਂ ਕਰ ਸਕਦੇ ਸੋ ਮੈਜਿਸਟਰੇਟ ਸਾਹਿਬ ਨੇ ਅਜ ਆਰਡਰਸ ਮਾਸ ਕਰਕੇ ਪੰਜਾਬ ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ ਨੇ ਨਾ ਅਨੈਤਿਕ ਤੌਰ ਤੇ ਉਹਨਾਂ ਨੇ ਕਿਹਾ ਕਿ ਇਹ ਕਾਰਵਾਈ ਸੀ ਅਨਕਨਸਟੀਟਿਊਸ਼ਨਲ ਸੀ ਇਹ ਕਾਰਵਾਈ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਹੋਈ ਸੀ ਸੋ ਕੰਪਲੈਂਟ ਪੀਸ ਸਾਡੇ ਨਾਲ ਹੈ ਸੋ ਮੈਂ ਕਹੂੰਗਾ ਕਿ ਅੱਜ ਇੱਕ ਵਾਰ ਫੇਰ ਸਾਬਤ ਹੋ ਗਿਆ ਕਿ ਜਿਹੜਾ ਪੁਲਿਸ ਅਫਸਰ ਆਪਣੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂ ਉਥੇ ਉੱਪਰ ਅਦਾਲਤਾਂ ਬੈਠੀਆਂ ਨੇ ਹੁਣ ਅਦਾਲਤਾਂ 'ਚ ਜਵਾਬ ਦੇ ਹੀ ਅਫਸਰਾਂ ਦੀ ਹੋਈ ਹੈ ਸ਼ਰਮਸਾਰ ਕਿਨੂੰ ਹੋਣਾ ਪਿਆ ਉਹੀ ਅਫਸਰਾਂ ਨੂੰ ਜਿਹੜੇ ਸਾਮ-ਦਮ ਦੰਦ ਭੇਦ ਤੇ ਚੱਲਦੇ ਸੀ ਸ਼ਰਮਸਾਰ ਕਿਨੂੰ ਹੋਣਾ ਪਿਆ ਜਿਹੜੇ ਕਿ ਆਮ ਆਦਮੀ ਪਾਰਟੀ ਨੇ ਮੈਂ ਫੇਰ ਮੈਂ ਉਹ ਨਿੱਜੀ ਟਿੱਪਣੀਆਂ ਨਹੀਂ ਕਰਨੀਆਂ ਚਾਹੁੰਦਾ ਕਿ ਇੰਨਾ ਜ਼ੋਰ ਲਾਤਾ ਦਿੱਲੀੋਂ ਵਕੀਰ ਚੰਡੀਗੜ੍ਹੋਂ ਵਕੀਲ ਲਿਆਂਦੇ ਤੇ ਅੰਤ ਦੇ ਵਿੱਚ ਜਿੱਤਿਆ ਤਾਂ ਕਾਨੂੰਨ ਫੇਰ ਸਾਰਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਕੋਈ ਵੀ ਅਫਸਰ ਕੇ ਸਰਕਾਰ ਦੇ ਕਹੇ ਤੇ ਨਾ ਚੱਲੇ ਇਹਨਾਂ ਦਾ ਤਾਂ ਇੱਕ ਸਾਤ ਰਹਿ ਗਿਆ ਇਹਨਾਂ ਨੂੰ ਤਾਂ ਆਪਣੀ 2027 ਦੀ ਹਾਰ ਦਿਖ ਰਹੀ ਹੈ ਅਫਸਰਾਂ ਦੇ ਲੰਬੇ ਕਰੀਅਰ ਨੇ ਸਾਰੇ ਸਾਡੇ ਭਰਾ ਨੇ ਇਹ ਕੋਈ ਪੰਜਾਬ ਪੁਲਿਸ ਕੋਈ ਬਾਹਰੋਂ ਥੋੜਾ ਆਈ ਹੈ ਇਹ ਪੰਜਾਬ ਦੇ ਨੇ ਇਹ ਆਪਣੇ ਫਰਜ਼ ਪਜਾਨਣ ਵਰਦੀ ਦੀ ਮਰਿਆਦਾ ਨੂੰ ਸਮਝਣ ਤੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਦੇ ਕਲੇਸਾ ਤੁਹਾਨੂੰ ਦੋਖ ਰਿਹਾ ਤੁਸੀਂ ਇਸ ਵੇਲੇ ਇਕ ਅੰਦਰ ਪ੍ਰੀਤ ਤੁਹਾਡੇ ਨਾਲ ਨੇ ਕੁੜੀ ਜੇ ਪਹਿਲਾਂ ਜਦੋਂ ਤਸਵੀਰਾਂ ਮੀਡੀਆ ਤੇ ਜਵਾਰੀਆਂ ਹੋਈਆਂ ਤਾਂ ਉਸ ਵੇਲੇ ਕਾਲੇ ਰੰਗ ਦੇ ਪਹਿਰਾਵੇ ਦੇ ਵਿੱਚ ਇੱਕ ਲੇਡੀ ਪਤਾ ਨਹੀਂ ਉਹ ਪੁਲਿਸ ਵਾਲੀ ਸੀ ਜਾਂ ਕੌਣ ਹੈ ਉਹ ਸਾਰੇ ਮੀਡੀਆ ਦੇ ਵਿੱਚ ਮੀਡੀਆ ਸਾਹਮਣੇ ਇੱਕ ਗੋਮਰਾਹ ਦਿੱਤਾ ਗਿਆ ਜੀ ਕਿਉਂ ਦਿੱਤਾ ਗਿਆ ਕਿ ਉਹ ਗੋਮਰਾਹ ਦਿੱਤਾ ਗਿਆ ਜੀ ਕਿਉਂਕਿ ਮੀਡੀਆ ਨੂੰ ਨਹੀਂ ਪਤਾ ਸਾਰੀ ਉਹ ਲਾਈਫ ਤਸਵੀਰਾਂ ਪੰਚਾਈਆਂ ਦੇਖੋ ਮੈਂ ਕੋਈ ਦਾਲਤ ਪਹੁੰਚੀ ਹੈ ਮਤਲਬ ਮੈਂ ਤਾਂ ਕਹਿਣਾ ਕਿ ਆਮ ਆਦਮੀ ਪਾਰਟੀ ਕਿਹੜਾ ਵਰਗ ਹੈ ਜਿਹਦੇ ਨਾਲ ਕੋਝੇ ਮਜ਼ਾਕ ਨਹੀਂ ਕਰਦੇ ਤੁਸੀਂ ਦੇਖੋ ਵੀ ਜਿਨ੍ਹਾਂ ਨੇ ਅਦਾਲਤ ਦੇ ਹੁਕਮਾਂ ਦੀਆਂ ਧੱਜੀਆਂ ਉਡਾਤੀਆਂ ਸੁਪਰੀਮ ਕੋਰਟ ਤਾਂ ਕਹਿੰਦੇ ਆ ਕਿ ਭਾਈ ਜੇ ਕਿਸੇ ਕੇਸ 'ਚ ਇੰਟਰਮ ਬੈਲ ਮਿਲੀ ਹੈ ਬੰਦਾ ਇਨਵੈਸਟੀਗੇਸ਼ਨ ਜੁਆਇਨ ਕਰਨ ਗਿਆ ਜੇ ਉਹਦੇ ਵਿੱਚ ਕੋਈ ਵੱਧ ਗੀ ਧਾਰਾ ਗਈ ਤਾਂ ਤੁਸੀਂ ਅਰੈਸਟ ਨਹੀਂ ਕਰ ਸਕਦੇ ਸੁਪਰੀਮ ਕੋਰਟ ਕਹੇਰੀ ਹੈ ਤੇ ਸਾਡੀ ਪੰਜਾਬ ਪੁਲਿਸ ਇਹ ਸਰਕਾਰ ਦੇ ਹੱਤਾਂ ਚੜ ਕੇ ਆਪਦੇ ਆਪ ਨੂੰ ਕੋਰਟ ਤੋਂ ਵੱਡਾ ਸਮਝਦੀ ਹੈ ਐਸੇ ਤਰੀਕੇ ਜੋ ਅੱਜ ਮੀਡੀਆ ਦੇ ਨਾਲ ਕੀਤਾ ਗਿਆ ਇੱਕ ਲੜਕੀ ਨੂੰ ਕੰਚਨਪ੍ਰੀਤ ਬਣਾ ਕੇ ਜਿਸ ਤਰੀਕੇ ਦਾ ਖੇਡ ਫੇੜਿਆ ਗਿਆ ਉਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਮੀਡੀਆ ਦਾ ਸਮਾਜ ਦੇ ਵਿੱਚ ਬਹੁਤ ਵੱਡਾ ਰੋਲ ਹੈ ਤੇ ਮੀਡੀਆ ਦੇ ਨਾਲ ਐਸਾ ਜੇ ਕੋਝਾ ਮਜ਼ਾਕ ਕੀਤਾ ਤਾਂ ਬੇਹਦ ਸ਼ਰਮਿੰਦਗੀ ਦੀ ਗੱਲ ਹੈ ਪਰ ਮੈਂ ਤੁਹਾਨੂੰ ਭਰਾਓ ਕਹਿਣਾ ਕਿ ਜਿਨ੍ਹਾਂ ਨੇ ਪੰਜਾਬੀਅਤ ਦੀ ਸ਼ਰਮਸਾਰ ਕਰਤੀ ਜਿਨ੍ਹਾਂ ਨੇ ਧੀ ਤੇ ਪਰਚਾ ਦੇ ਕੇ ਰਾਤ ਨੂੰ ਉਹਨੂੰ ਥਾਣੇ 'ਚ ਚੱਕ ਲਿਆ ਤਾਂ ਇਹ ਤਾਂ ਇਹ ਸਰਕਾਰ ਤੋਂ ਤੁਸੀਂ ਹੋਰ ਤਵਕਕੋ ਰੱਖ ਵੀ ਕੀ ਸਕਦੇ ਕਲੇਰ ਸਾਹਿਬ ਅੱਜ ਡਿਸੀਜਨ ਹੋਇਆ ਭਾਇਆ ਅੱਜ ਫਾਈਨਲ ਡਿਸੀਜਨ ਦੁਆਰਾ ਡਿਸੀਜਨ ਕੀਤਾ ਜਿਹੜਾ ਗ੍ਰੈਜੂਏਟ ਕੀ ਮਾਰਯੋ ਪੰਜਾਬ ਤੇ ਰਹਿਣਾ ਹਾਈ ਕੋਰਟ ਦੇ ਹੁਕਮਾਂ ਤੇ ਅੱਜ ਦੀ ਕੋਰਟ ਹੀਅਰਿੰਗ ਹੋਈ ਕੋਰਟ ਹੀਅਰਿੰਗ ਦੇ ਵਿੱਚ ਜਿਹੜੀ ਕੰਚਨ ਪ੍ਰੀਤ ਦੀ ਅਰੈਸਟ ਸੀ ਉਹਦੇ ਉੱਤੇ ਬਹਿਸ ਹੋਈ ਔਰ ਕੋਰਟ ਨੇ ਇਹ ਮੰਨਿਆ ਇੱਕ ਕੰਚਨਪ੍ਰੀਤ ਦੀ ਜਿਹੜੀ ਕੱਲ ਅਰੈਸਟ ਕੀਤੀ ਗਈ ਹੈ ਕਿਉਂਕਿ ਵੱਦਾ ਜੁਰਮ ਕਰਕੇ ਕੀਤੀ ਹੈ ਉਹ ਪਰਚਾ ਤਾਂ ਸਾਰਾ ਅਵੇਲੇਬਲ ਸੀ ਨਾਨ ਅਵੇਲੇਬਲ 111 ਧਾਰਾ ਜਿਹੜੀ ਜੋੜੀ ਗਈ ਉਹ ਕੰਚਨਪ੍ਰੀਤ ਤੇ ਨਹੀਂ ਲੱਗ ਸਕਦੀ ਸੀ ਸੋ ਉਹ ਅਰੈਸਟ ਨੂੰ ਕੋਰਟ ਨੇ ਅਨ ਕਨਸਟੀਟਿਊਸ਼ਨਲ ਕਿਹਾ ਕੋਰਟ ਨੇ ਬੜੇ ਸਖਤ ਲਫ਼ਜ਼ ਪੰਜਾਬ ਪੁਲਿਸ ਦੀ ਕਾਰਵਾਈ ਤੇ ਵਰਤੇ ਨੇ ਕੋਰਟ ਨੇ ਕਹਿ ਕੇ ਜਿਹੜੀ ਕਾਰਵਾਈ ਹੈ ਇਸ ਸੰਵਿਧਾਨ ਦੇ ਕਾਨੂੰਨ ਦੇ ਹਰ ਦਾਇਰੇ ਤੋਂ ਬਾਹਰ ਜਾ ਕੇ ਕੀਤੀ ਗਈ ਔਰ ਅੱਗੇ ਤੋਂ ਉਤਾੜਨਾ ਕੀਤੀ ਹੈ ਪੰਜਾਬ ਪੁਲਿਸ ਨੂੰ ਕਿ ਐਸੀਆਂ ਕਾਰਵਾਈਆਂ ਨਾ ਕਰੇ ਸੋ ਇੱਕ ਬਹੁਤ ਵੱਡਾ ਇਹ ਮੈਂ ਕਹਿੰਦਾ ਕਿ ਤਮਾਚਾ ਪੰਜਾਬ ਪੁਲਿਸ ਦੇ ਮੂੰਹ ਤੇ ਕੋਟ ਨੇ ਮਾਰਿਆ ਤੇ ਉਹਨਾਂ ਨੂੰ ਦੱਸਿਆ ਕਿ ਕੋਟ ਸਭ ਤੋਂ ਵੱਡੀ ਹੈ ਸੰਵਿਧਾਨ ਸਭ ਤੋਂ ਵੱਡਾ ਹੈ ਕਾਨੂੰਨ ਸਭ ਤੋਂ ਵੱਡਾ ਹੈ ਕਾਨੂੰਨ ਤੋਂ ਉੱਪਰ ਨਾ ਕੋਈ ਪੁਲਿਸ ਹੈ ਨਾ ਕੋਈ ਮੁੱਖ ਮੰਤਰੀ ਹੈ ਜਮਾਨਤ ਜਮਾਨਤ ਹੋਈ ਹੈ ਠੀਕ ਹੈ ਕਦੋਂ ਰੀਲਿਸ ਹੋ ਪਹੁੰਚੇਗੇ ਅਤੇ ਰੀਲਿਸ ਹੋਣਾਂ ਨੂੰ ਕੁਝ ਕਰ ਦਿੱਤਾ ਗਿਆ ਇਹ ਰੀਲਿਸ ਹੋ ਗਏ ਕੋਈ ਜਮਾਨਤ ਨਹੀਂ ਦੇ ਬੰਦ ਹੋ ਗਈ ਹੈ ਹਾਲ ਕੰਟਰੀ ਇਸ ਗੱਲ ਦਾ ਹੈ ਕਿ ਇਹ ਨਾ ਇਹ ਵੀ ਜ਼ਰੂਰ ਦੇਖੀ ਜਿਹੜੀ ਅੱਧੀ ਚੱਲੀ ਰਾਤ ਦੇ ਰਾਤ ਤੱਕ ਚੱਲੀ ਦੇਖੋ ਇਤਿਹਾਸ ਲਿਖੇ ਜਾਂਦੇ ਨੇ ਪਰ ਬੜੀ ਚੰਗੀ ਗੱਲ ਹੈ ਮੈਂ ਕਹੂੰਗਾ ਕਿ ਤਰਨ ਤਰਨ ਦੇ ਕੀ ਪੰਜਾਬ ਦੇ ਇਤਿਹਾਸ ਚ ਪਹਿਲੀ ਵਾਰ ਹੋਇਆ ਹੈ ਕਿ ਰਾਤ ਨੂੰ ਕੋਰਟ ਲੱਗੀ ਮੈਂ ਸਟਾਰਟਿੰਗ ਕਿੱਥੋਂ ਕੀਤੀ ਸੀ ਕਿ ਕੋਰਟ ਲੱਗੀ ਕਿਉਂ ਕੋਰਟ ਲੱਗੀ ਕਿਉਂਕਿ ਇਹ ਵਧੀਕੀ ਪੰਜਾਬ ਪੁਲਿਸ ਦੀ ਹੈ ਇਹ ਗਲਤੀ ਅਫਸਰਾਂ ਦੀ ਹੈ ਇਹ ਗਲਤੀ ਸਰਕਾਰ ਦੀ ਹੈ ਜਿਹੜੇ ਵੈਂ ਡਾਟਾ ਪੋਲਿਟਿਕਸ ਕਰਦੇ ਨੇ ਪਰ ਸਾਡਾ ਸਿਰ ਚੁੱਕਦਾ ਅਦਾਲਤ ਅੱਗੇ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਇਨਸਾਫ ਦਿੱਤਾ ਔਰ ਅੱਜ ਕੰਚਨਪ੍ਰੀਤ ਕੋਰਟ ਤੋਂ ਬਾਹਰ ਜਿਹੜੇ ਕੰਚਨਪ੍ਰੀਤ ਨੂੰ ਪੁਲਿਸ ਉਹਦੇ ਦਿਖਾਰੇ ਸੀ ਕਿ ਜੀ ਮੁੱਖ ਮੰਤਰੀ ਦੇ ਕਹਿਣ ਤੇ ਲੈ ਕੇ ਆਈ ਅਦਾਲਤ ਦੇ ਵਿੱਚ ਐਡੀ ਤਾਕਤ ਆ ਉਹ ਕੰਚਨਪ੍ਰੀਤ ਅੱਜ ਸਾਡੇ ਨਾਲ ਅਕਾਲੀ ਦਲ ਦੇ ਯੋਧਿਆਂ ਨਾਲ ਵਾਪਸ ਚਰਦੀ ਕਲਾਚ ਅਸੀਂ ਜਾ ਰਹੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਜ ਜਿਹੜਾ ਕੱਲ੍ਹ ਜਿਹੜਾ ਇਹ ਸਮਝੇ ਦੋ ਕੀ ਕਹਿਣਾ ਚਾਹੁੰਦੇ ਬਿਲਕੁਲ ਜੀ ਕੱਲ੍ਹ ਜਿਹੜਾ ਇਹਨਾਂ ਨੇ ਪਹਿਲਾਂ ਮੇਰੀ ਇਨਵੈਸਟੀਗੇਸ਼ਨ ਸੀਗੀ ਕਿਸੇ ਕੇਸ ਦੇ ਵਿੱਚ ਮੁਕੀ ਪਖਾਨੀ